ਇੱਥੇ ਤੇ ਵੇਖੋ, ਘਰ ਦੀ ਨੀਂਹ ਵੀ ਆਪਾਂ ਜਦੋਂ ਰੱਖਦੇ ਆਂ ਨਾ, ਤੇ ਅਸੀਂ ਮਾਲਕ ਦਾ ਨਾਮ ਲੈ ਕੇ ਰੱਖਦੇ ਆਂ। ਆਪਾਂ ਕਹਿੰਦੇ ਨਹੀਂ ਭਾਈ ਸਾਹਿਬ ਕੋਲ ਅਰਦਾਸ ਕਰਾਉਣੀ ਹੈ, ਜਾਂ ਆਪਾਂ ਅਰਦਾਸ ਕਰਕੇ ਜੀ ਘਰ ਦੀ ਨੀਂਹ ਪੱਥਰ ਰੱਖਣਾ ਹੈ। ਲੈਂਟਰ ਵੀ ਪਾਉਣ ਲੱਗੇ ਤੇ ਵੇਖੋ ਆਪਾਂ ਫਿਰ ਅਰਦਾਸ ਕਰਦੇ ਆਂ। ਤੇ ਭਾਈ ਸਾਹਿਬ ਵੇਖੋ ਅਰਦਾਸ ਕਰਦੇ ਨੇ ਜਾਂ ਆਪਾਂ ਆਪ ਕਰਦੇ ਆਂ। ਦੇਖੋ ਬਚਨ ਪਤਾ ਕੀ ਪੜ੍ਹਿਆ ਜਾਂਦਾ ਜੀ ਉੱਥੇ? ਵੇਖੋ ਉਹ ਸੰਸਾਰ ਹੀ ਕਿ ਮਾਲਕ ਜੀ ਆਪ ਹੀ ਦੀ ਕਿਰਪਾ ਦੇ ਸਦਕਾ ਇਹ ਨਵੇਂ ਗ੍ਰਹਿਾਂ ਦੀ ਉਸਾਰੀ ਕਰਨ ਲੱਗੇ ਨੇ ਪਰਿਵਾਰ, ਆਪ ਹੀ ਵਿੱਚ ਵਰਤਿਓ ਜੀ। ਵੇਖੋ ਆਪਾਂ ਇਹੋ ਜਿਹੇ ਬਚਨ ਪੜ੍ਹਦੇ ਆਂ ਵੀ ਆਪ ਹੀ ਦਾ ਓਟ ਆਸਰਾ ਲੈ ਕੇ ਕਾਰਜਾਂ ਦੀ ਆਰੰਭਤਾ ਕਰਨ ਲੱਗੇ। ਬਚਨ ਕਈ ਮੇਰੇ ਵਰਗੇ ਵੀ ਪੜ੍ਹ ਦਿੰਦੇ ਨੇ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਇਹ ਬਾਣੀ ਦੇ ਬਚਨ ਨੇ। ਕਹਿੰਦੇ ਜਿਨ੍ਹਾਂ ਘਰਾਂ ਦੇ ਅੰਦਰ ਨਾਮ ਜਪਿਆ ਜਾਂਦਾ ਜੇ, ਕਹਿੰਦੇ ਭਾਵੇਂ ਉਹ ਅਸਥਲ ਦੇ ਉੱਤੇ, ਭਾਵੇਂ ਧਰਤੀ ਦੇ ਉੱਤੇ, ਭਾਵੇਂ ਕੋਈ ਨਾ ਕਿਉਂ ਨਾ ਰਹਿੰਦਾ ਹੋਵੇ, ਭਾਵੇਂ ਨਾ ਹੀ ਇੰਨਾ ਵਧੀਆ ਘਰ ਤੇ, ਕਹਿੰਦੇ ਸੋਨੇ ਦੇ ਚੁਬਾਰਿਆਂ ਤੋਂ ਘੱਟ ਨਹੀਂ ਜੇ ਜਿੱਥੇ ਨਾਮ ਜਪਿਆ ਜਾਂਦਾ, ਜਿਨ੍ਹਾਂ ਘਰਾਂ ਦੇ ਅੰਦਰ। ਤੇ ਜਿਨ੍ਹਾਂ ਘਰਾਂ 'ਚ ਨਾਮ ਨਹੀਂ ਜਪਿਆ ਜਾਂਦਾ ਦਾਤਾ ਜੀ, ਉਹ ਘਰ ਕਿਹੋ ਜਿਹੇ ਆ ਜੀ? ਹਰ ਚੀਜ਼ ਦਾ ਜਵਾਬ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ ਨੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਵਿੰਦਾ, ਸੇਈ ਨਗਰ ਉਜਾੜੀ ਜੀਉ। ਕਹਿੰਦੇ ਜਿਨ੍ਹਾਂ ਘਰਾਂ ਦੇ ਅੰਦਰ ਨਾਮ ਨਹੀਂ ਜਪਿਆ ਜਾਂਦਾ, ਉਹ ਘਰ ਇੱਕ ਉਜਾੜ ਜੇ, ਬੀਆਬਾਨ ਜੇ। ਉਹ ਨਗਰ ਹੀ ਸਾਰਾ ਮਨ ਉਜਾੜ ਜੇ, ਜਿੱਥੇ ਜਿਹੜੇ ਪਿੰਡ 'ਚ, ਸ਼ਹਿਰ 'ਚ, ਜਿੱਥੇ ਨਾਮ ਹੀ ਨਹੀਂ ਮਾਲਕ ਦਾ ਜਪਿਆ ਜਾਂਦਾ। ਫਿਰ ਵਿਸ਼ਵਾਸ ਤੇ ਨਹੀਂ ਨਾ ਸਾਨੂੰ। ਇਹ ਵੇਖੋ ਅਰਦਾਸ ਘਰ ਬਣਾਵਣ ਲੱਗਿਆਂ ਵੀ ਅਰਦਾਸ ਦੀ ਆਰੰਭਤਾ। ਫਿਰ ਵੇਖੋ ਚਲੋ ਆਪਾਂ ਕਹਿੰਦੇ ਨਹੀਂ ਚਲੋ ਮਹੂਰਤ ਵੀ ਕਰਾ ਲਈਏ ਜੀ, ਆਪਾਂ ਮਾਲਕ ਦਾ ਓਟ ਆਸਰਾ ਲੈ ਲਈਏ, ਚੰਗੀ ਗੱਲ ਹੈ। ਪਰ ਖਿਮਾ ਕਰੋ, ਵਿਸ਼ਵਾਸ ਨਹੀਂ ਸਾਨੂੰ। ਅਸੀਂ ਤਾਂ ਜਿੰਨਾ ਤੱਕ ਕਾਲੀ ਤੌੜੀ ਜਾਂ ਕੋਈ ਕਾਲਾ ਟਾਇਰ ਨਾ ਬੰਨ੍ਹ ਦਈਏ, ਜਾਂ ਇੱਕ ਮਖੌਟਾ ਜਿਹਾ ਹੁੰਦਾ ਜੀ ਭੂਤ ਜਿਹਾ, ਜਿੰਨਾ ਤੱਕ ਉਹ ਟੰਗ ਨਾ ਦਈਏ, ਓਨਾ ਤੱਕ ਅੰਦਰ ਨੂੰ ਤਸੱਲੀ ਨਹੀਂ ਹੁੰਦੀ। ਵਿਸ਼ਵਾਸ ਨਹੀਂ ਬਾਣੀ ਦੇ ਉੱਤੇ। ਜੇ ਵਿਸ਼ਵਾਸ ਹੋਵੇ ਅਸੀਂ ਇਹੋ ਜਿਹੀਆਂ ਚੀਜ਼ਾਂ ਨਾ ਕਰੀਏ ਵੀ ਨਹੀਂ ਬਾਣੀ ਤੇ ਕਹਿ ਰਹੀ ਕਿਸੇ ਦੀ ਨਜ਼ਰ ਨਹੀਂ ਲੱਗਣੀ। ਤੰਤ ਮੰਤ ਨ ਜੋਹਈ ਤਿਤ ਚਾਖ ਨਾ ਲਾਗੇ। ਇੱਥੇ ਤੇ ਖਿਮਾ ਕਰਿਓ, ਕਾਲੇ ਰੰਗ ਦੀ ਕੋਈ ਕਾਰ ਵੀ ਲੈ ਆਵੇ ਨਾ ਜੀ, ਤੇ ਉਹਨੂੰ ਵੀ ਮਗਰ ਕਾਲੀ ਪਰਾਂਦੀ ਫਿਰ ਬੰਨ੍ਹ ਦਿੰਦੇ ਆ ਵੀ ਕਿਸੇ ਦੀ ਨਜ਼ਰ ਨਾ ਲੱਗ ਜੇ। ਆਹ ਤੇ ਸਾਡੀ ਹਾਲਾਤ ਆ ਤੇ ਸਾਡੀ ਸੋਚ ਹੈ। ਵੇਖੋ, ਇਹਨਾਂ ਬੰਦਾ ਪੁੱਛੇ ਵੀ ਟਾਇਰ ਕਾਲੇ ਰੰਗ ਦੇ ਹੀ ਆ, ਉਹਨਾਂ ਨੂੰ ਕੀ ਹੈ, ਕੰਪਨੀ ਨਾ ਲਾ ਦਿੰਦੀ, ਨਹੀਂ ਤੇ ਉੱਥੇ ਪਹਿਲੇ ਪਰਾਂਦੀ ਤੇ ਟੰਗ ਕੇ ਲਾ ਦਿੰਦੀ। ਕਈਆਂ ਨੇ ਵੇਖੋ ਗੱਡੀਆਂ ਦੇ ਮਗਰ ਵੇਖੋ ਛਿੱਤਰ ਪੁਰਾਣਾ ਟੁੱਟਾ ਟੰਗੇ ਜੀ। ਪਤਾ ਨਹੀਂ ਕੀ ਸਾਡੀ ਸੋਚ ਨੂੰ ਹੋ ਗਿਆ। ਜੇ ਬਾਣੀ ਪੜ੍ਹੀ ਹੁੰਦੀ ਨਾ।